ਅਸੀਂ ਇਸ ਮੌਜੂਦ ਆ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਜਾਣ ਵਾਲੇ ਰਸਤੇ ਦੇ ਉੱਤੇ ਤੇ ਤੁਸੀਂ ਵੇਖ ਸਕਦੇ ਹੋ ਮੇਰੇ ਮਗਰ ਜੋ ਇੱਕ ਟਰੱਕ ਖੜਾ, ਤਾਂ ਨਾਲ ਐਸਪੀ ਸਾਹਿਬ ਵੱਲੋਂ ਅੱਜ ਅਹਿਮ ਜੋ ਇੱਕ ਕਹਿ ਸਕਦੇ ਆ ਕਿ ਪਹਿਲਾਂ ਬੀਤੇ ਦਿਨਾਂ ਤੋਂ ਵੇਖਿਆ ਜਾਂਦਾ ਸੀਗਾ ਕਿ ਜੋ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਦਿਨ ਵੇਲੇ ਜਿਹੜੇ ਟਰੱਕ ਜਾਂ ਟਿੱਪਰ ਸ਼ਹਿਰ ਦੇ ਵਿੱਚ ਆਉਂਦੇ ਸਨ ਤਾਂ ਉਹ ਲੰਘ ਵੀ ਜਾਂਦੇ ਸਨ ਚੋਰੇ ਛਿਪੇ। ਤਾਂ ਹੁਣ ਡੀਐਸਪੀ ਸਾਹਿਬ ਵੱਲੋਂ ਇੱਕ ਸਪੈਸ਼ਲ ਮੁਹਿੰਮ ਵੀ ਚਲਾਈ ਗਈ ਹੈ ਕਿ ਸ਼ਹਿਰ ਦੇ ਵਿੱਚ ਦਿਨ ਵੇਲੇ ਜੋ ਟਾਈਮਿੰਗ ਦੇ ਉੱਤੇ ਜੋ ਟਰੱਕ ਅਲਾਉਡ ਨਹੀਂ ਕੀਤਾ ਜਾਏਗਾ। ਤਾਂ ਸਾਡੇ ਨਾਲ ਮੌਜੂਦ ਨੇ ਤਾਂ ਐਸਪੀ ਸਾਹਿਬ, ਸਭ ਤੋਂ ਪਹਿਲਾਂ ਤਾਂ ਪਹਿਲਾਂ ਵੀ ਇਹੋ ਜਿਹੇ ਟਰੱਕ ਕਈ ਨਿਕਲਦੇ ਸਨ, ਕਈ ਵਾਰੀ ਵੇਖੇ ਆ ਸ਼ਹਿਰ ਦੇ ਵਿੱਚ ਵੱਖ-ਵੱਖ ਨਾਕਿਆਂ ਦੇ ਉੱਤੇ, ਤਾਂ ਅੱਜ ਕੀ ਕੀਤਾ ਤੁਸੀਂ, ਕਿਉਂ ਇਹਨੂੰ ਰੋਕਿਆ ਕਿਉਂ ਆ?
ਇਸ ਤਰ੍ਹਾਂ ਵਾ ਜੀ, ਜਿੰਨੇ ਵੀ 8 ਤੋਂ 8, ਸਵੇਰ 8 ਵਜੇ ਤੋਂ ਸ਼ਾਮ ਦੇ 8 ਵਜੇ ਤੱਕ ਸਾਰੇ ਹੈਵੀ ਵਹੀਕਲ ਜਿਹੜੇ ਆ ਉਹ ਬੰਦ ਕੀਤੇ ਆ। ਸਿਰਫ ਛੋਟੇ ਵਹੀਕਲ ਜਿਹੜੇ ਕਮਰਸ਼ੀਅਲ ਆ ਉਹ ਚੱਲ ਸਕਦੇ ਆ। ਹਾਂ, ਕੁਝ ਵਹੀਕਲ ਨੇ ਜਿੱਦਾਂ ਕਿ ਗੋਲਡਨ ਗੇਟ ਤੋਂ ਆ ਕੇ ਜਿਹੜਾ ਤਰਨਤਾਰਨ ਰੋਡ ਨੂੰ ਬਾਹਰੋਂ ਬਾਹਰ ਇੱਕ ਚੌਲਾਂ ਵਾਲੀ ਫੈਕਟਰੀ ਆ, ਉਹਨੂੰ 8 ਵਹੀਕਲਾਂ ਦੀ ਪਰਮਿਸ਼ਨ ਦਿੱਤੀ ਗਈ ਆ, ਜਿਹਦੀ ਆਲਰੇਡੀ ਪਹਿਲਾਂ ਵੀ ਹੁੰਦੀ ਸੀ। ਉਸ ਤੋਂ ਇਲਾਵਾ ਹੋਰ ਸਾਰੇ ਵਹੀਕਲ ਜਿਹੜੇ ਬੰਦ ਕੀਤੇ ਗਏ ਆ। ਜਿਹੜਾ ਇਹ ਟਰੱਕ ਆ, ਇਹ ਟਰੱਕ ਜਿਹੜਾ ਚੋਰੀ ਰਸਤੇ ਸ਼ਹਿਰ ਦੇ ਵਿੱਚ ਐਂਟਰ ਹੋ ਕੇ ਸ਼ਹਿਰ ਦਾ ਹਾਰਟ ਜਿਹੜਾ ਭੰਡਾਰੀ ਪੁਲ ਆ ਉਹਦੇ ਉੱਪਰ ਦੀ ਹੋ ਕੇ ਗੁਜ਼ਰ ਰਿਹਾ। ਇਹਨੂੰ ਅਸੀਂ ਇੱਥੇ ਰਾਉਂਡ ਅਪ ਕੀਤਾ ਵਾ। ਇਸ ਟਰੱਕ ਨੂੰ ਅਸੀਂ ਬਾਉਂਡ ਕਰ ਰਹੇ ਹਾਂ, ਉਹਦੇ ਇਹਦੇ ਵੈਰੀਫਾਈ ਕਰਾਂਗੇ ਕਿਹੜੇ ਪੁਆਇੰਟਾਂ ਤੋਂ ਨਿਕਲ ਕੇ ਆਇਆ। ਜਿਹੜੇ ਟ੍ਰੈਫਿਕ ਦੇ ਕਰਮਚਾਰੀਆਂ ਨੇ ਇਹਨੂੰ ਅਲਾਉ ਕੀਤਾ ਹੋਊਗਾ, ਉਹਨਾਂ ਦੇ ਖਿਲਾਫ ਵੀ ਡਿਪਾਰਟਮੈਂਟਲ ਐਕਸ਼ਨ ਹੋਏਗਾ।
ਮਤਲਬ ਡਿਪਾਰਟਮੈਂਟ ਹੀ ਐਕਸ਼ਨ ਜਿਹੜਾ ਹੁਣ ਮੁਲਾਜ਼ਮਾਂ ਦੇ ਖਿਲਾਫ ਵੀ ਹੋਣਾ ਸ਼ੁਰੂ ਹੋ ਗਿਆ।
ਜਿਹੜੇ ਪੁਆਇੰਟਾਂ ਦੇ ਉੱਤੇ ਮੁਲਾਜ਼ਮਾਂ ਨੂੰ ਅਲਾਉ ਕਰਨਗੇ, ਉਹਨਾਂ ਮੁਲਾਜ਼ਮਾਂ ਦੇ ਖਿਲਾਫ ਵੀ ਐਕਸ਼ਨ ਲਿਆ ਜਾਊ, ਕਿਉਂਕਿ ਇਹ ਮਾਨਯੋਗ ਸੀਪੀ ਸਾਹਿਬ, ਕਮਿਸ਼ਨਰ ਸਾਹਿਬ ਵੱਲੋਂ ਸਖਤ ਹਦਾਇਤ ਆ ਕਿ ਸ਼ਹਿਰ ਦੀ ਜਿਹੜੀ ਟ੍ਰੈਫਿਕ ਆ ਉਹ ਬਿਲਕੁਲ ਜਾਮ ਨਹੀਂ ਲੱਗਣਾ ਚਾਹੀਦਾ, ਰੈਗੂਲੇਟ ਹੋਣੀ ਚਾਹੀਦੀ ਹੈ ਅਤੇ ਜਿਹੜੇ ਆ ਬਾਹਰੋਂ ਸੰਗਤਾਂ ਆਉਂਦੀਆਂ ਨੇ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਾ ਹੋਵੇ ਤੇ ਵਪਾਰੀ ਅਦਾਰੇ ਨੂੰ ਆਪਣੇ ਕਾਰੋਬਾਰ ਵਿੱਚ ਕੋਈ ਹੋਵੇ ਨਾ। ਇਹ ਵੇਖੋ, ਇਹਨੇ ਰੇਤਾ ਦਾ ਟਰੱਕ ਹੈ, ਇਹਨੇ ਖੜ ਕੇ ਸਿਰਫ ਜਹਾਜ਼ਗੜ੍ਹ ਲਾਉਣਾ, ਜਹਾਜ਼ਗੜ੍ਹ ਖੜਾ ਕਰਨਾ, ਉਸ ਤੋਂ ਬਾਅਦ ਇਹਨੇ ਥੋੜੀ ਥੋੜੀ ਕਰਕੇ ਟਰਾਲੀਆਂ ਦੇ ਵਿੱਚ ਮਹਿੰਗੇ ਭਾਅ ਵੇਚਣੀ। ਜੇ ਇਹ ਟਰੱਕ ਸਵੇਰੇ 8 ਵਜੇ ਵੀ ਆ ਸਕਦਾ ਸੀ, ਜੇ ਇਹਨੂੰ ਕੋਈ ਪਰੇਸ਼ਾਨੀ ਆ ਇਹ ਬਾਹਰ ਆਊਟਰ ਤੇ ਵੀ ਰੁਕ ਸਕਦਾ ਸੀ, ਲੇਕਿਨ ਇਹ ਲੋਕ ਜਿਹੜੇ ਆ ਇਸ ਚੀਜ਼ ਦਾ ਨਜਾਇਜ਼ ਫਾਇਦਾ ਲੈ ਕੇ ਇਹ ਆਣ ਕੇ ਕਾਨੂੰਨ ਨੂੰ ਭੰਗ ਕਰਦੇ ਹੋਏ ਇਹ ਆਣ ਕੇ ਇੱਥੇ ਆਉਂਦੇ ਆ। ਇਹਨਾਂ ਦੇ ਖਿਲਾਫ ਅਸੀਂ ਸਖਤ ਐਕਸ਼ਨ ਲੈ ਰਹੇ ਹਾਂ।
ਸਰ, ਅਕਸਰ ਵੇਖਣ ਨੂੰ ਮਿਲਦਾ ਜਿਹੜੇ ਇਹਨਾਂ ਦੇ ਪਿੱਛੇ, ਕਿਉਂਕਿ ਇਹ ਤੇ ਟਰੱਕ ਚਾਲਕ ਹੈ, ਜਿਹੜੇ ਵੱਡੇ ਘਰਾਣੇ ਹੁੰਦੇ ਨੇ ਤਾਂ ਅਕਸਰ ਪਹਿਲਾਂ ਵੀ ਵੇਖਣ ਨੂੰ ਆਇਆ ਉਹਨਾਂ ਕਿਤੇ ਨਾ ਕਿਤੇ ਸਿਆਸੀ ਲਿੰਕ ਜੁੜੇ ਹੁੰਦੇ ਨੇ, ਤਾਂ ਅਪਰੋਚ ਪਵਾ ਕੇ ਆਪਣੇ ਟਰੱਕ ਛਡਵਾ ਵੀ ਲੈਂਦੇ ਨੇ। ਤਾਂ ਇਹਨਾਂ ਲੋਕਾਂ ਨੂੰ ਕੀ ਵਾਰਨਿੰਗ ਕਰਨੀ ਚਾਹੋਗੇ? ਕਿਉਂਕਿ ਹੁਣ ਪਹਿਲਾਂ ਵੀ, ਕਿਉਂਕਿ 8 ਤੋਂ 8 ਵਜੇ ਦਾ ਟਾਈਮ ਜਿਹੜਾ ਪਹਿਲਾਂ ਵੀ ਸੀਗਾ, ਪਰ ਲੋਕ ਨਹੀਂ ਸੀ ਮੰਨਦੇ, ਇਹੋ ਜਿਹੇ ਜਿਹੜੇ ਡਰਾਈਵਰਸ ਹੈਗੇ ਨੇ ਉਹ ਨਹੀਂ ਸੀ ਮੰਨਦੇ, ਸ਼ਹਿਰ ਦੇ ਵਿੱਚ ਟਰੱਕ ਲੈ ਆਉਂਦੇ ਸਨ। ਤਾਂ ਹੁਣ ਕੀ ਵਾਰਨਿੰਗ ਹੈਗੀ ਆ?
ਦੇਖੋ ਜੀ, ਮੈਂ ਤੁਹਾਡੇ ਧਿਆਨ 'ਚ ਲਿਆਉਣਾ, ਸਰਕਾਰ ਦਾ ਕੋਈ ਵੀ ਪੋਲੀਟੀਕਲ ਅਦਾਰਾ, ਕੋਈ ਵੀ ਫੋਨ ਨਹੀਂ ਕਰਦਾ। ਇਹ ਐਵੇਂ ਕਹਾਣੀਆਂ ਨੇ, ਕਿਸੇ ਨੇ ਯੂਜ਼ ਕਰਨਾ ਹੋਵੇ, ਕਿਸੇ ਨੇ ਆਪਣਾ ਮੁਫਾਦ ਵਾਸਤੇ ਕੋਈ ਬੰਦਾ ਇਹ ਕਹਿ ਦੇ, ਨਹੀਂ ਜੀ ਇਹ ਮੈਂ ਕਿਸੇ ਨੇ ਮੈਨੂੰ ਫਲਾਣੇ ਨੇ ਕਿਹਾ। ਦੇਖੋ, ਮੈਨੂੰ ਅੱਜ ਮਹੀਨਾ ਹੋ ਚੱਲਿਆ, ਮੈਨੂੰ ਇੱਕ ਵੀ ਪੋਲੀਟੀਕਲ ਫੋਨ ਨਹੀਂ ਆਇਆ। ਜੇ ਕਿਸੇ ਦੀ ਕੋਈ ਸਮੱਸਿਆ ਲੈ ਕੇ ਕੋਈ ਪੋਲੀਟੀਕਲ ਗਿਆ ਤਾਂ ਉਹਨਾਂ ਨੇ ਇਹੋ ਹੀ ਕਿਹਾ ਵੀ ਐਸਪੀ ਸਾਹਿਬ, ਤੁਸੀਂ ਜਾ ਕੇ ਮੌਕੇ ਤੇ ਦੇਖ ਲਓ ਇਹਦਾ ਕੀ ਹੱਲ ਹੋ ਸਕਦਾ। ਕਿਤੇ ਵੀ ਇੱਕ ਫੋਨ ਨਹੀਂ। ਦੇਖੋ, ਈਵਨ ਕਿ ਜਿਹੜੀਆਂ ਪੁਤਲੀ ਘਰ ਦੀਆਂ ਲਾਈਟਾਂ ਨੇ, ਉਹਨਾਂ ਵਾਸਤੇ ਐਮਐਲਏ ਸਾਹਿਬ ਨੇ ਕਿਹਾ ਸੀ, ਉਹ ਆਪ ਆਏ ਸੀ, ਅਸੀਂ ਉਹ ਲਾਈਟਾਂ ਨੂੰ ਚਾਲੂ ਕਰਾ ਕੇ ਦੇਖਿਆ, ਲੇਕਿਨ ਜਾਮ ਲੱਗਦਾ ਸੀ। ਉਹਨਾਂ ਕਿਹਾ ਦੇਖੋ ਵੀ ਲੋਕਾਂ ਨੂੰ ਆਵਾਜਾਈ 'ਚ ਕੋਈ ਪਰੇਸ਼ਾਨੀ ਨਾ ਹੋਵੇ। ਮੈਂ ਆਪ ਦੇ ਮਾਧਿਅਮ ਰਾਹੀਂ ਸਾਰਿਆਂ ਨੂੰ ਦੱਸਣਾ ਚਾਹੁੰਦਾ, ਅੰਮ੍ਰਿਤਸਰ ਦੀ ਆਵਾਜਾਈ ਵਾਸਤੇ ਅੰਮ੍ਰਿਤਸਰ ਦੇ ਵਾਸੀ ਬਹੁਤ ਹੀ ਸੰਜੀਦਾ ਨੇ। ਕੋਈ ਅੰਮ੍ਰਿਤਸਰ ਦਾ ਵਾਸੀ, ਕੋਈ ਅੰਮ੍ਰਿਤਸਰ ਦਾ ਪ੍ਰੈਸ ਦਾ ਸਿਆਣਾ ਅਧਿਕਾਰੀ ਕੋਈ ਇਹੋ ਜਿਹਾ ਕੰਮ ਨਹੀਂ ਕਰਦਾ ਜਿਹੜਾ ਕਿ ਟ੍ਰੈਫਿਕ ਦੇ ਵਿੱਚ ਵਿਘਨ ਪਾਵੇ। ਜੇ ਕੋਈ ਗਲਤੀ ਕਰੇਗਾ, ਕਈ ਲੋਕ ਆ ਜਿਹੜੇ ਜਿਨ੍ਹਾਂ ਦਾ ਕੰਮ ਹੀ ਇਹੋ ਆ ਕਿ ਕਾਨੂੰਨ ਨੂੰ ਭੰਗ ਕਰਨਾ, ਉਹ ਜਾਣਬੁੱਝ ਕੇ ਕਰਦੇ ਆ, ਉਹਨਾਂ ਦੇ ਖਿਲਾਫ ਅਸੀਂ ਸਖਤ ਐਕਸ਼ਨ ਲੈ ਰਹੇ ਹਾਂ।
ਸਰ, ਹੁਣ ਇਸ ਟਰੱਕ ਨੂੰ ਇੰਪਾਊਂਡ ਕੀਤਾ ਜਾ ਰਿਹਾ?
ਹਾਂਜੀ, ਇਹਨੂੰ ਇੰਪਾਊਂਡ ਕਰ ਦਿੱਤਾ ਗਿਆ। ਇਹਨੂੰ ਹੁਣ ਟ੍ਰੈਫਿਕ ਜਿਹੜਾ ਸਾਡਾ ਸਟੇਸ਼ਨ ਉੱਥੇ ਇਹਨੂੰ ਭੇਜ ਰਹੇ ਅਸੀਂ, ਉੱਥੇ ਜਾ ਕੇ ਬੰਦ ਹੋਏਗਾ, ਇਹ ਚਲਾਨ ਭੁਗਤੇਗਾ। ਇਹਨੇ ਕਿੱਥੋਂ ਭਰਿਆ, ਇਹਦਾ ਮੁੜ ਕੇ ਮਾਈਨਿੰਗ ਵਾਲਿਆਂ ਨੂੰ ਭੇਜਾਂਗੇ ਵੀ ਇਹਦਾ ਰਿਕਾਰਡ ਮਾਈਨਿੰਗ ਦਾ ਕੀ ਆ, ਔਰ ਮਾਈਨਿੰਗ ਦੇ ਵਿੱਚ ਇਹ ਨਜਾਇਜ਼ ਹੋਏ ਤਾਂ 2 ਲੱਖ ਰੁਪਇਆ ਜੁਰਮਾਨਾ। ਟ੍ਰੈਫਿਕ ਦੇ ਵਿੱਚ ਜਿਹੜੀ ਓਵਰਲੋਡਿੰਗ ਇਹਦੀ ਚੈੱਕ ਹੋਏਗੀ ਸਾਰਾ ਕੁਝ। ਔਰ ਜਿਸ ਤਰ੍ਹਾਂ ਇਹਦਾ ਚਲਾਨ ਹੋ ਗਿਆ, ਮੈਨੂੰ ਲੱਗਦਾ ਵੀ ਇਹ ਗਾਂਹ ਆਪਣੀਆਂ ਪੁਸ਼ਤਾਂ ਨੂੰ ਵੀ ਦੱਸ ਦੂਗਾ ਵੀ ਮੁੜ ਕੇ ਨਹੀਂ ਸ਼ਹਿਰ ਚ ਆਉਣਾ।
ਮਤਲਬ ਦਬੰਗ ਅਫਸਰ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਪਹੁੰਚ ਚੁੱਕੇ ਨੇ।
ਬਿਲਕੁਲ, ਇਹ ਆਪਣੇ ਗਾਂਹ ਨਿਆਣਿਆਂ ਨੂੰ ਦੱਸ ਦੂਗਾ ਵੀ 8 ਤੋਂ 8 ਦੇ ਵਿੱਚ ਸ਼ਹਿਰ 'ਚ ਨਹੀਂ ਆਉਣਾ, ਇਹਨੂੰ ਇਹੋ ਜਿਹਾ ਜੁਰਮਾਨਾ ਹੋਏਗਾ।
ਮਤਲਬ ਸਖਤ ਐਕਸ਼ਨ ਦੀ ਤਿਆਰੀ 'ਚ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਟ੍ਰੈਫਿਕ ਪੁਲਿਸ ਹੈਗੀ ਆ। ਤੇ ਨਾਲ ਦੀ ਨਾਲ ਸਰ, ਇੱਕ ਤੁਸੀਂ ਬੜਾ ਵਧੀਆ ਉਪਰਾਲਾ ਇਹ ਵੀ ਕੀਤਾ ਕਿ ਜਿਹੜਾ ਈ ਰਿਕਸ਼ਾ ਹੈਗੇ ਉਹਨਾਂ ਨੂੰ ਨੰਬਰ ਵੀ ਲਗਾਉਣ ਜਾ ਰਹੇ ਹੋ।
ਹਾਂਜੀ ਜੀ, ਜਿੰਨੇ ਈ ਰਿਕਸ਼ਾ ਨੇ ਉਹਨਾਂ ਨੂੰ ਅਸੀਂ ਇੱਕ ਆਪਣਾ ਨੰਬਰ ਦੇ ਰਹੇ ਹਾਂ, ਯੂਨੀਕ ਨੰਬਰ ਦੇ ਰਹੇ ਹਾਂ। ਸਵਾਰੀ ਵਿੱਚ ਇਹਦੇ ਵਿੱਚ ਬੈਠਦੀ ਆ, ਸਵਾਰੀ ਬੈਠ ਕੇ ਕਈ ਵਾਰ ਸਵਾਰੀ ਜਿਹੜੀ ਨੰਬਰ ਨਹੀਂ ਪੜ੍ਹਦੀ, ਲੇਕਿਨ ਉਹਦੇ ਉੱਪਰ ਸਟਿੱਕਰ ਨੰਬਰ ਤੋਂ ਉਹਦਾ ਡਰਾਈਵਰ ਦਾ ਮੋਬਾਈਲ ਨੰਬਰ ਲਿਖਿਆ ਹਰੇਕ ਦੇ ਉੱਤੇ ਅਸੀਂ ਕਰ ਰਹੇ ਹਾਂ ਯੈਲੋ ਕਲਰ ਦੇ ਵਿੱਚ, ਤਾਂ ਜੋ ਜੇ ਕੋਈ ਸਵਾਰੀ ਸਮਾਨ ਭੁੱਲ ਜਾਂਦੀ ਆ ਜਾਂ ਕੋਈ ਉਹਦਾ ਕੋਈ ਨਾਲ ਘਟਨਾ ਵਾਪਰਦੀ ਆ ਤਾਂ ਉਹ ਦੱਸ ਸਕੇ ਵੀ ਮੈਂ ਇੰਨਾ ਨੰਬਰ ਈ ਰਿਕਸ਼ਾ 'ਚ ਬੈਠੀ ਸੀ। ਉਹਦਾ ਅਸੀਂ ਆ ਰਿਕਾਰਡ ਰੱਖ ਰਹੇ ਹਾਂ, ਬਕਾਇਦਾ ਡਰਾਈਵਰ ਦਾ ਮੋਬਾਈਲ ਨੰਬਰ ਰੱਖ ਰਹੇ ਹਾਂ। ਔਰ ਇਹਦੇ 'ਚ ਵੀ ਦੋ ਪਾਰਟ ਕਰ ਰਹੇ ਅਸੀਂ। ਇੱਕ ਕਰ ਰਹੇ ਹਾਂ ਜਿਹੜਾ ਈ ਰਿਕਸ਼ਾ ਖੁਦ ਮਾਲਕ ਹੈ, ਜਿਹਦਾ ਆਪਣਾ ਮਾਲਕ ਹੈ, ਆਪ ਚਲਾ ਰਿਹਾ। ਇੱਕ ਈ ਰਿਕਸ਼ਾ ਨੇ ਜਿਹੜੇ ਕਿਰਾਏ ਤੇ ਲੈ ਕੇ ਆ ਰਹੇ ਨੇ, ਉਹ ਜਿਹੜੇ ਕਿਰਾਏ ਤੇ ਲਾਏ ਰਹੇ ਉਹਨਾਂ ਦੇ ਉੱਤੇ ਅਸੀਂ ਬਾਅਦ ਚ ਨੰਬਰ ਲਾਵਾਂਗੇ ਰੈੱਡ ਕਲਰ 'ਚ।
ਅਤੇ ਉਹਦੇ ਬਾਰੇ ਨੰਬਰ ਜਿਹੜਾ ਮਾਲਕਾਂ ਦੇ ਐਡਰੈਸ ਤੇ ਲੱਗੇਗਾ ਤੇ ਮਾਲਕ ਉਹਦਾ ਰਿਸਪੌਂਸੀਬਲ ਹੋਏਗਾ।
ਮਤਲਬ ਕਹਿ ਸਕਦੇ ਕਿ ਪੂਰੀ ਤਿਆਰੀ ਦੇ ਨਾਲ ਹੁਣ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਟ੍ਰੈਫਿਕ ਜਿਹੜੀ ਹੈ ਸੈੱਟ ਕੀਤੀ ਜਾਊਗੀ, ਠੀਕ?
ਸੀਪੀ ਸਾਹਿਬ ਜਿਹੜਾ ਉਹਨਾਂ ਦਾ ਮੁੱਖ ਮੁੱਦਾ ਆ ਵੀ ਜੇ ਸ਼ਹਿਰ ਦੀ ਟ੍ਰੈਫਿਕ ਜਿਹੜੀ ਆ ਉਹ ਸੁਚਾਰੂ ਢੰਗ ਨਾਲ ਚੱਲਦਾ ਹੋਵੇ ਤੇ ਸਾਰਾ ਸ਼ਹਿਰ ਜਿਹੜਾ ਵਾ ਉਹ ਤਰੱਕੀ ਵੱਲ ਵਧਦਾ ਵਾ ਤੇ ਸੁਚਾਰੂ ਚੱਲਦਾ। ਔਰ ਸਾਡੀ ਸਾਰੀ ਕੋਸ਼ਿਸ਼ ਆ, ਮੈਂ ਆਪ ਦੇ ਮਾਧਿਅਮ ਰਾਹੀਂ ਸ਼ਹਿਰ ਵਾਸੀਆਂ ਨੂੰ ਵੀ ਬੇਨਤੀ ਕਰਦਾ ਵੀ ਆਓ ਆਪਣੇ ਸ਼ਹਿਰ ਨੂੰ ਸਾਫ਼ ਸੁਥਰਾ ਅਤੇ ਤੇਜ਼ ਰਫ਼ਤਾਰ ਨਾਲ ਚੱਲਦਾ ਹੋਇਆ ਵੇਖੀਏ ਅਤੇ ਆਪਣੇ ਜਿਹੜੇ ਤਾਂ ਜੋ ਬਾਹਰ ਤੋਂ ਲੋਕੀ ਜਿਹੜੇ ਆਉਂਦੇ ਆ ਉਹ ਸ੍ਰੀ ਅੰਮ੍ਰਿਤਸਰ ਸਾਹਿਬ ਦਾ ਸਤਿਕਾਰ ਜਿਸ ਤਰ੍ਹਾਂ ਉਹ ਕਰਦੇ ਨੇ ਉੱਦਾਂ ਦੀ ਭਾਵਨਾ ਲੈ ਕੇ ਉਹ ਵਾਪਸ ਜਾਣ।
ਜੀ ਹਾਂਜੀ, ਬਿਲਕੁਲ, ਜਿਵੇਂ ਤੁਸੀਂ ਦੇਖਿਆ ਹੈ ਸਨ ਏਡੀਸੀਪੀ ਟ੍ਰੈਫਿਕ ਹਰਪਾਲ ਸਿੰਘ ਜੀ, ਤਾਂ ਖਾਸ ਤੌਰ ਦੇ ਉੱਤੇ ਅੱਜ ਐਕਸ਼ਨ ਮੋਡ ਦੇ ਵਿੱਚ ਵੇਖਣ ਨੂੰ ਮਿਲ ਰਿਹਾ ਹੈ ਕਿ ਜਿਹੜਾ ਇੱਕ ਟਿੱਪਰ, ਰੇਤੇ ਦਾ ਟਿੱਪਰ ਜੋ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਸ਼ਹਿਰ ਦੇ ਵਿੱਚ ਜੋ ਅੱਜ ਆਣ ਵੜਿਆ, ਤਾਂ ਉਸ ਨੂੰ ਜਿਹੜਾ ਪੁਲਿਸ ਨੇ ਰੋਕ ਕੇ ਉਸ ਦਾ ਜੋ ਚਲਾਨ ਵੀ ਕੱਟਣ ਨਾਲ ਇੰਪਾਊਂਡ ਵੀ ਜੋ ਆ, ਬਾਉਂਡ ਵੀ ਜੋ ਟਰੈਕਟਰ ਟਰੱਕ ਜੋ ਆ ਕਰ ਰਹੇ ਨੇ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਪੰਜਾਬ ਪੁਲਿਸ ਦਾ ਅਧਿਕਾਰੀ ਨਾਲ ਬੈਠ ਕੇ ਇਸ ਟਰੱਕ ਨੂੰ, ਟਿੱਪਰ ਨੂੰ ਲੈ ਕੇ ਜਾ ਰਿਹਾ। ਤਾਂ ਕਹਿ ਸਕਦੇ ਆ ਕਿ ਹੁਣ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਜਿਹੜੀ ਪੁਲਿਸ ਫੋਰਸ ਹੈਗੀ ਆ ਉਹ ਕਾਫੀ ਜ਼ਿਆਦਾ ਚੌਕਸ ਹੋ ਚੁੱਕੀ ਆ। ਤਾਂ ਉਹਨਾਂ ਵਪਾਰੀਆਂ ਨੂੰ, ਉਹਨਾਂ ਜਿਹੜੇ ਪੋਲੀਟੀਕਲ ਅਦਾਰੇ ਹੈਗੇ ਨੇ, ਘਰਾਣੇ ਹੈਗੇ ਨੇ, ਜਿਨ੍ਹਾਂ ਦਾ ਜੋ ਹੈ ਰੇਤੇ ਦੇ ਮਾਫੀਆ ਕਈ ਚੱਲਦੇ ਨੇ, ਤਾਂ ਉਹਨਾਂ ਨੂੰ ਵੀ ਬਿਲਕੁਲ ਚੌਕਸ ਹੋ ਜਾਣਾ ਚਾਹੀਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਜਿਹੜਾ ਪੰਜਾਬ ਪੁਲਿਸ ਕਾਰਵਾਈ ਕਰਦੀ ਦਿਖਾਈ ਦੇਵੇਗੀ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, jagbani ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।